ਕਈ ਵਾਰ ਬੱਸ ਸਟੈਂਡ, ਜਿੱਦਾਂ ਕੱਲ੍ਹ ਅਸੀਂ ਬੱਸ ਸਟੈਂਡ ਚੈੱਕ ਕੀਤੇ ਸੀਗੇ, ਅੱਜ railway station ਦੀ ਚੈਕਿੰਗ ਹੈ। ਮਤਲਬ ਅਸੀਂ ਪੰਦਰਾਂ ਅਗਸਤ ਤੱਕ ਟੋਟਲ ਬਾਰ-ਬਾਰ ਕੀ ਕਹਿੰਦੇ ਮਾਲਜ਼, ਭੀੜ ਭਾੜ ਵਾਲੀਆਂ ਮਾਰਕੀਟ ਮਾਰਕੀਟ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਪੰਜਾਬ 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਬਣਾਉਣਾ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਟ੍ਰੇਨ ਨੂੰ ਰਾਈਟ ਸਾਡੀ ਫੋਰਸ ਕੱਲੇ ਕੱਲੇ ਡੱਬੇ 'ਚ ਐਂਟਰ ਹੋ ਕੇ, ਤਾਂ ਕਿ ਇਹਦੇ 'ਚ ਕੋਈ ਲਵਾਰਸ ਚੀਜ਼ ਨਾ ਕੋਈ ਰਹਿ ਜਾਵੇ। ਛੱਬੀ ਜਨਵਰੀ ਦੇ ਤਹਿਤ ਲੋ ਉਹਨਾਂ ਨੇ ਆਪਣਾ ਕੰਮ ਕਰਨਾ ਹੁੰਦਾ, ਪਰ ਪੁਲਿਸ ਦੀ ਪ੍ਰੈਜ਼ੈਂਸ ਤੇ ਐਕਟਿਵਨੈਸ ਦੇ ਨਾਲ ਮਾੜਾ ਅਨਸਰ ਭੱਜ ਜਾਂਦਾ। ਤੇ ਹੋਰ ਸਾਡੇ ਜਿਹੜੇ ਡਿਸਟ੍ਰਿਕਟਸ ਤੇ ਉਹ ਲੱਗਦੇ ਆ, ਉਹਨਾਂ ਤੇ ਵੀ ਸਾਡੀ ਆਪਸ 'ਚ ਕੋਆਰਡੀਨੇਸ਼ਨ ਵੀ ਹੈ।
ਸਤਿ ਸ਼੍ਰੀ ਅਕਾਲ ਜੀ, dainik savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸਿੱਧੀਆਂ ਤਸਵੀਰਾਂ ਸਭ ਤੋਂ ਪਹਿਲਾਂ ਵਿਖਾਉਂਦੇ ਹਾਂ, ਕਿਉਂਕਿ ਇਸ ਵਕਤ ਅਸੀਂ mohali railway station ਦੇ ਉੱਪਰ ਮੌਜੂਦ ਹਾਂ। mohali railway station ਜਿਸ ਦੇ ਉੱਪਰ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਟ੍ਰੇਨਾਂ ਦੇ ਆਉਣ ਜਾਣ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੁੰਦਾ ਹੈ ਔਰ ਚੈਕਿੰਗ ਦੇ ਲਿਹਾਜ਼ ਨਾਲ ਇਸ railway station ਦੇ ਉੱਪਰ ਪੁਲਿਸ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਮੁਸਤੈਦ ਨਜ਼ਰ ਆ ਰਹੀ ਹੈ। ਅੱਜ railway station ਦੇ ਉੱਪਰ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੀਆਂ ਟ੍ਰੇਨਾਂ ਆ ਰਹੀਆਂ ਨੇ ਉਸ ਦੇ ਵਿੱਚ ਚੈਕਿੰਗ ਹੋ ਰਹੀ ਹੈ, ਜਿਹੜੇ ਯਾਤਰੀ ਇੱਥੇ ਪਹੁੰਚ ਰਹੇ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪੰਦਰਾਂ ਅਗਸਤ ਦੇ ਲਿਹਾਜ਼ ਦੇ ਨਾਲ ਸੁਰੱਖਿਆ ਦੇ ਚਾਕ ਚੌਬੰਦ ਪ੍ਰਬੰਧ ਰਹਿਣ, ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਹੈ ਕਿਸੇ ਵੀ ਸ਼ਰਾਰਤੀ ਘਟਨਾ ਨੂੰ ਅੰਜਾਮ ਨਾ ਦੇ ਸਕੇ। ਇਸ ਨੂੰ ਲੈ ਕੇ ਪੁਲਿਸ ਜਿਹੜੀ ਹੈ ਪੂਰੀ ਤੌਰ ਤੇ ਮੁਸਤੈਦ ਨਜ਼ਰ ਆ ਰਹੀ ਹੈ। ਤੁਹਾਨੂੰ ਤਸਵੀਰ ਵੀ ਵਿਖਾ ਰਹੇ ਹਾਂ ਕਿ ਇੱਕ ਟ੍ਰੇਨ ਦੇ ਵਿੱਚ ਅਸੀਂ ਮੌਜੂਦ ਹਾਂ। ਟ੍ਰੇਨ ਦੇ ਵਿੱਚ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਹੈ, ਪੁਲਿਸ ਕਰਮੀ ਜਿਹੜੇ ਨੇ ਉਹ ਮੌਜੂਦ ਹੈ। ਯਾਤਰੀਆਂ ਦੇ ਬੈਗਾਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ, ਯਾਤਰੀਆਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਜੇ ਵੀ ਜਿਹੜਾ ਵੀ ਕੋਈ ਸੰਦਿਗਧ ਮਿਲਦਾ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਉਸ ਦੇ ਆਧਾਰ ਕਾਰਡ, ਹੋਰ ਜਿਹੜੇ ਆਇਡੈਂਟੀਟੀ ਪ੍ਰੂਫ ਹੈ, ਉਹਨਾਂ ਦੀ ਕਾਪੀ ਮੰਗੀ ਜਾਂਦੀ ਹੈ। ਔਰ ਜਿਸ ਢੰਗ ਦੇ ਨਾਲ ਇੱਥੇ ਵੀ ਤੁਸੀਂ ਤਸਵੀਰ ਵੇਖ ਸਕਦੇ ਹੋ ਕਿ ਬੈਗਾਂ ਦੀ ਚੈਕਿੰਗ ਹੋ ਰਹੀ ਹੈ। ਬੈਗਾਂ ਦੀ ਚੈਕਿੰਗ ਇਸ ਲਿਹਾਜ਼ ਦੇ ਨਾਲ ਹੋ ਰਹੀ ਹੈ ਕਿ ਲਾਅ ਐਂਡ ਆਰਡਰ the situation ਜਿਹੜੀ ਹੈ ਉਹ ਪੂਰੀ ਤਰ੍ਹਾਂ ਨਾਲ ਮੇਨਟੇਨ ਰਹੇ, ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਕਿਸੇ ਵੀ ਅਪ੍ਰਿਆ ਘਟਨਾ ਨੂੰ ਅੰਜਾਮ ਨਾ ਦੇ ਸਕੇ। ਪੰਦਰਾਂ ਅਗਸਤ ਦੇ ਲਿਹਾਜ਼ ਦੇ ਨਾਲ ਆ ਚੈਕਿੰਗ ਜਿਹੜੀ ਹੈ ਇਸੇ ਢੰਗ ਦੇ ਨਾਲ ਇੱਥੇ ਮੁਕੰਮਲ ਕੀਤੀ ਜਾ ਰਹੀ ਹੈ, ਜਿਸ ਦੀਆਂ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। railway station ਟ੍ਰੇਨ ਦੇ ਅੰਦਰ ਚੈਕਿੰਗ ਹੋ ਰਹੀ ਹੈ। ਨੰਗਲ ਡੈਮ ਅੰਬਾਲਾ ਕੈਂਟ ਦੀ ਇਹ ਟ੍ਰੇਨ ਹੈ ਔਰ ਜਿਸ ਢੰਗ ਦੇ ਨਾਲ ਇੱਥੇ ਟ੍ਰੇਨ ਪਹੁੰਚੀ ਔਰ ਉਸ ਤੋਂ ਬਾਅਦ ਇੱਥੇ ਚੈਕਿੰਗ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਗਿਆ। ਇੱਕ ਇੱਕ ਡੱਬੇ ਦੇ ਵਿੱਚ ਜਾ ਕੇ ਜਿਹੜੇ ਪੁਲਿਸ ਦੇ ਅਧਿਕਾਰੀ ਨੇ, ਜਿਹੜੇ ਮੁਲਾਜ਼ਮ ਨੇ, ਉਹ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਤੋਂ ਵੀ ਪੁੱਛਗਿੱਛ ਹੋ ਰਹੀ ਹੈ ਕਿ ਆਖਿਰ ਲੋਕ ਜਿਹੜੇ ਨੇ ਉਹ ਕਿੱਥੋਂ ਆਏ ਨੇ, ਕਿੱਥੇ ਜਾ ਰਹੇ ਨੇ, ਉਹਨਾਂ ਦੇ ਸਮਾਨ ਦੇ ਵਿੱਚ ਕੀ ਹੈ। ਬੈਗਾਂ ਦੀ ਚੈਕਿੰਗ ਹੋ ਰਹੀ ਹੈ, ਲੋਕਾਂ ਤੋਂ ਲਗਾਤਾਰ ਪੁੱਛਗਿੱਛ ਵੀ ਹੁੰਦੀ ਹੈ। ਤੁਸੀਂ ਆਹ ਤਸਵੀਰ ਦੇ ਵਿੱਚ ਵੀ ਵੇਖ ਸਕਦੇ ਹੋ ਜਿਸ ਢੰਗ ਦੇ ਨਾਲ ਬੈਗ ਜਿਹੜੇ ਨੇ ਉਹਨਾਂ ਦੀ ਵੀ ਤਲਾਸ਼ੀ ਲਿੱਤੀ ਜਾਂਦੀ ਹੈ ਕਿ ਬੈਗ ਦੇ ਦੇ ਵਿੱਚ ਕੋਈ ਸੰਦਿਗਧ ਸਮਾਨ ਲੈ ਕੇ ਤੇ ਯਾਤਰੀ ਸਫ਼ਰ ਨਹੀਂ ਕਰ ਰਿਹਾ। ਯਾਨੀ ਸੁਰੱਖਿਆ ਦੇ ਲਿਹਾਜ਼ ਦੇ ਨਾਲ ਪੁਲਿਸ ਜਿਹੜੀ ਹੈ ਪੂਰਨ ਤੌਰ ਤੇ ਇਸ ਵਾਰ ਜਿਹੜੇ ਚਾਕ ਚੌਬੰਦ ਪ੍ਰਬੰਧ ਕਰਦੀ ਹੋਈ ਨਜ਼ਰ ਆਈ ਹੈ ਔਰ ਪੂਰੀ ਸੰਜੀਦਗੀ ਦੇ ਨਾਲ ਇੱਥੇ ਚੈਕਿੰਗ ਜਿਹੜੀ ਹੈ ਉਹ ਹੁੰਦੀ ਹੋਈ ਨਜ਼ਰ ਆਈ ਹੈ। ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਇਹ mohali railway station ਦੀ ਤਸਵੀਰ ਹੈ। mohali railway station ਜਿੱਥੇ ਟ੍ਰੇਨ ਦੇ ਅੰਦਰ ਚੈਕਿੰਗ ਹੋਈ ਹੈ। ਟ੍ਰੇਨ ਦੇ ਅੰਦਰ ਜਾ ਕੇ ਪੁਲਿਸ ਦੇ ਅਧਿਕਾਰੀ ਜਿਹੜੇ ਨੇ, ਮੁਲਾਜ਼ਮ ਜਿਹੜੇ ਨੇ, ਉਹ ਚੈਕਿੰਗ ਕਰਦੇ ਨਜ਼ਰ ਆ ਰਹੇ ਨੇ। ਸਰ, ਰੂਟੀਨ ਪ੍ਰੋਸੈਸ ਹੈ ਜਾਂ ਕੁਝ ਖਾਸ ਹੈ ਇਸ ਵਾਰ ਦੀ ਚੈਕਿੰਗ?
ਨਹੀਂ, ਵੈਸੇ ਵੈਸੇ ਸਾਡਾ ਪੰਦਰਾਂ ਦਿਨ ਜਾਂ ਮਹੀਨੇ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਦੀਪਕ ਪਾਰੇਖ ਸਾਹਿਬ ਦੇ ਹੁਕਮਾਂ ਅਨੁਸਾਰ ਤੇ ਪਹਿਲੇ ਵੀ ਕਪਤਾਨਾਂ ਦੇ ਹੁਕਮਾਂ ਅਨੁਸਾਰ ਅਸੀਂ ਰੈਗੂਲਰ ਚੈਕਿੰਗ ਕਰਦੇ ਰਹਿੰਦੇ ਹਾਂ, ਪਰ ਪੰਦਰਾਂ ਅਗਸਤ ਤੇ ਅਸੀਂ ਜਿਹੜੀ ਚੈਕਿੰਗ ਹੈ ਇਹ ਵਧਾ ਦਿੱਤੀ ਜਾਂਦੀ ਹੈ ਜੀ। ਸੋ ਇਹਦੇ ਵਿੱਚ ਅਸੀਂ ਆਪਣੇ ਕਾਸੋ ਆਪਰੇਸ਼ਨ ਦੇ ਤਹਿਤ ਕਈ ਵਾਰ ਬੱਸ ਸਟੈਂਡ, ਜਿੱਦਾਂ ਕੱਲ੍ਹ ਅਸੀਂ ਬੱਸ ਸਟੈਂਡ ਚੈੱਕ ਕੀਤੇ ਸੀਗੇ, ਅੱਜ railway station ਦੀ ਚੈਕਿੰਗ ਹੈ। ਮਤਲਬ ਅਸੀਂ ਪੰਦਰਾਂ ਅਗਸਤ ਤੱਕ ਟੋਟਲ ਬਾਰ-ਬਾਰ ਕੀ ਕਹਿੰਦੇ ਮਾਲਜ਼, ਭੀੜ ਭਾੜ ਵਾਲੀਆਂ ਮਾਰਕੀਟ ਮਾਰਕੀਟ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ।
ਕੋਈ ਸੰਦਿਗਧ ਇਸ ਚੈਕਿੰਗ ਦੌਰਾਨ ਸੰਦਿਗਧ ਵੀ ਫੜੇ ਗਏ ਨੇ? ਕਿਉਂਕਿ ਲਗਾਤਾਰ ਆਪਰੇਸ਼ਨ ਕਾਸੋ ਦੀ ਗੱਲ ਕਰੀਏ, ਸਫਲ ਰਿਹਾ ਕਾਸੋ ਆਪਰੇਸ਼ਨ, ਕਈ ਚੀਜ਼ਾਂ ਵੀ ਬਰਾਮਦ ਹੋਈਆਂ ਨੇ, ਕਈ ਡਰੱਗ ਤਸਕਰ ਵੀ ਫੜੇ ਗਏ ਨੇ। ਕਿਆ ਤੁਹਾਡੇ ਕੋਲ ਜਿਸ ਢੰਗ ਦੇ ਨਾਲ ਤੁਸੀਂ ਚੈਕਿੰਗ ਕਰ ਰਹੇ ਹੋ, ਕੋਈ ਸੰਦਿਗਧ ਜਿਹੜੇ ਨੇ ਉਹ ਹਿਰਾਸਤ 'ਚ ਲਿੱਤੇ ਗਏ ਨੇ?
ਹਾਂਜੀ, ਇਹ ਇਹਦੇ 'ਚ ਅਸੀਂ ਬੰਦੇ ਰਾਉਂਡ ਅਪ ਕਰ ਲੈਂਦੇ ਆ ਤੇ ਉਹਨਾਂ ਦੀ ਡਿਟੇਲ ਪੁੱਛਗਿੱਛ ਕਰਨ ਤੇ ਜੋ ਕੁਝ ਵੀ ਹੁੰਦੀ ਹੈ ਉਹਦੀ ਡਿਟੇਲਿੰਗ ਸ਼ਾਮ ਨੂੰ ਦੁਬਾਰਾ ਤੁਹਾਨੂੰ ਵੱਖਰੇ ਤੌਰ ਤੇ ਦੱਸ ਦਿੱਤੀ ਜਾਊਗੀ। ਤੇ ਇਹਦੇ ਵਿੱਚ ਅਸੀਂ ਵਾਹਨ ਤੇ ਪਾਇਸ ਐਪ ਵਗੈਰਾ ਵੀ ਜਿਹਦੇ ਜਿਹੜੇ ਕਾਸੋ ਆਪਰੇਸ਼ਨ ਦੌਰਾਨ ਅਸੀਂ ਯੂਜ਼ ਕਰਦੇ ਹਾਂ, ਤੇ ਹਿਊਮਨ ਇੰਟੈਲੀਜੈਂਸ ਨਾਲ ਵੀ। ਤੇ ਜਿੱਦਾਂ ਹੁਣ ਤੁਸੀਂ ਵੇਖਿਆ ਵੀ ਸਾਰੀ ਟ੍ਰੇਨ ਨੂੰ ਰਾਈਟ ਸਾਡੀ ਫੋਰਸ ਕੱਲੇ ਕੱਲੇ ਡੱਬੇ 'ਚ ਐਂਟਰ ਹੋ ਕੇ, ਤਾਂ ਕਿ ਇਹਦੇ 'ਚ ਕੋਈ ਲਵਾਰਸ ਚੀਜ਼ ਨਾ ਕੋਈ ਰਹਿ ਜਾਵੇ, ਕਿਉਂਕਿ ਜਿਹੜੇ ਮਾੜੇ ਅਨਸਰ ਹੁੰਦੇ ਆ ਉਹਨਾਂ ਨੇ ਵੀ ਆਪਣਾ ਇਹੋ ਜਿਹੀ ਕੀ ਕਹਿੰਦੇ, ਜਿੱਦਾਂ ਪੰਦਰਾਂ ਅਗਸਤ ਛੱਬੀ ਜਨਵਰੀ ਦੇ ਤਹਿਤ ਲੋ ਉਹਨਾਂ ਨੇ ਆਪਣਾ ਕੰਮ ਕਰਨਾ ਹੁੰਦਾ, ਪਰ ਪੁਲਿਸ ਦੀ ਪ੍ਰੈਜ਼ੈਂਸ ਤੇ ਐਕਟਿਵਨੈਸ ਦੇ ਨਾਲ ਮਾੜਾ ਅਨਸਰ ਭੱਜ ਜਾਂਦਾ।
ਜੀ ਜੀ ਜੀ, ਯਾਨੀ ਯਾਨੀ ਪੂਰੀ ਤਰ੍ਹਾਂ ਨਾਲ ਅਲਰਟ ਤੇ ਰੱਖਿਆ ਹੋਇਆ ਸ਼ਹਿਰਾਂ ਨੂੰ।
ਪੂਰਾ ਜੀ, ਪੂਰਾ mohali ਸ਼ਹਿਰ ਅਸੀਂ ਪੂਰੇ ਅਲਰਟ ਤੇ ਹੈ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ, ਤੇ ਸਾਡੀ ਚੰਡੀਗੜ੍ਹ ਤੇ ਹੋਰ ਸਾਡੇ ਜਿਹੜੇ ਡਿਸਟ੍ਰਿਕਟਸ ਤੇ ਉਹ ਲੱਗਦੇ ਆ, ਉਹਨਾਂ ਤੇ ਵੀ ਸਾਡੀ ਆਪਸ 'ਚ ਕੋਆਰਡੀਨੇਸ਼ਨ ਵੀ ਹੈ।
ਬਿਲਕੁਲ, ਦੇਖੋ ਕੋਆਰਡੀਨੇਸ਼ਨ ਹੈ ਔਰ ਲਗਾਤਾਰ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਲੋਕਾਂ ਦੀ ਹਿਫਾਜ਼ਤ ਲਈ, ਲੋਕਾਂ ਨੂੰ ਮਹਿਫੂਜ਼ ਰੱਖਣ ਲਈ ਪੁਲਿਸ ਜਿਹੜੀ ਹੈ ਉਹ ਸੰਜੀਦਗੀ ਨਾਲ ਹੁਣ ਰੇਲਵੇ ਸਟੇਸ਼ਨਾਂ ਦੀ ਗੱਲ ਕਰੀਏ, ਭੀੜ ਭਾੜ ਵਾਲੇ ਇਲਾਕਿਆਂ ਦੀ ਗੱਲ ਕਰੀਏ, ਬੱਸ ਸਟੈਂਡਾਂ ਦੀ ਗੱਲ ਕਰੀਏ, ਉੱਥੇ ਜਾ ਕੇ ਚੈਕਿੰਗ ਕਰਦੀ ਹੋਈ ਨਜ਼ਰ ਆ ਰਹੀ ਹੈ। ਸੰਦਿਗਧ ਜਿਹੜਾ ਵੀ ਮਿਲਦਾ ਹੈ ਉੱਥੋਂ ਉਸ ਦੇ ਨਾਲ ਪੁੱਛਗਿੱਛ ਵੀ ਹੁੰਦੀ ਹੈ। ਜਿਸ ਢੰਗ ਦੇ ਨਾਲ ਤੁਸੀਂ ਇਸ ਵਕਤ ਇਸ railway station ਦੀ ਵੀ ਤਸਵੀਰ ਵੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਇੱਥੇ ਤਾਇਨਾਤ ਹੈ, ਪੁਲਿਸ ਦੇ ਅਧਿਕਾਰੀ ਜਿਹੜੇ ਨੇ ਉਹ ਇੱਥੇ ਤਾਇਨਾਤ ਹੈ ਔਰ ਸਵੇਰ ਤੋਂ ਹੀ ਜਿੰਨੀਆਂ ਵੀ ਟ੍ਰੇਨਾਂ ਇੱਥੇ ਆਉਂਦੀਆਂ ਨੇ, ਜਿੰਨੇ ਵੀ ਯਾਤਰੀ ਇੱਥੇ ਆਉਂਦੇ ਨੇ, ਉਹਨਾਂ ਤੋਂ ਪੁੱਛਗਿੱਛ ਕਰਕੇ ਪੁਲਿਸ ਜਿਹੜੀ ਹੈ ਪ੍ਰੋਪਰ ਵੈਰੀਫਿਕੇਸ਼ਨ ਕਰਦੀ ਹੈ ਤਾਂ ਕਿ ਸ਼ਹਿਰ ਜਿਹੜਾ ਉਹ ਪੰਦਰਾਂ ਅਗਸਤ ਵੇਲੇ ਪੂਰੀ ਤਰ੍ਹਾਂ ਨਾਲ ਮਹਿਫੂਜ਼ ਰਹੇ ਔਰ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਕਿਸੇ ਵੀ ਸ਼ਰਾਰਤੀ ਘਟਨਾ ਨੂੰ ਅੰਜਾਮ ਨਾ ਦੇ ਸਕੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainik savera ਟੀਵੀ, mohali.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।